ਹੁਣ ਇੱਥੇ ਬਹੁਤ ਵੱਡੀ ਘਾਟ ਬਾਈ ਇਹ ਪੈ ਰਹੀ ਹੈ, ਧਿਆਨ ਦਿਓ। ਇੱਥੇ ਸਾਨੂੰ ਘਾਟ ਪੈ ਰਹੀ ਹੈ, ਸਾਡੇ ਕੋਲੇ ਬਾਈ ਜੇਸੀਬੀਆਂ, ਪੋਕਲੇਨਾਂ ਚਾਹੀਦੀਆਂ ਨੇ। ਪੋਕਲੇਨ ਤੋਂ ਬਿਨਾਂ ਇਹ ਮਸਲਾ ਹੱਲ ਨਹੀਂ ਹੋ ਰਿਹਾ। ਟਰੈਕਟਰਾਂ ਦਾ ਫੌ ਨਹੀਂ ਪੈਂਦਾ, ਅਥਰੂ ਗੈਸ ਮਾਰਦੇ ਆ ਮੂਹਰੋਂ, ਰਬੜ ਦੀਆਂ ਗੋਲੀਆਂ ਵੀ ਚਲਾਉਂਦੇ ਆ, ਬਸ ਦੂਜੀਆਂ ਗਿਲਟ ਜਿਹੜੀਆਂ ਹੈਗੀਆਂ ਉਹਦੀਆਂ ਗੋਲੀਆਂ ਵੀ ਚਲਾਉਂਦੇ ਆ। ਹੁਣ ਆਪਾਂ ਨੂੰ ਲੋੜ ਆ ਬਾਈ, ਜਿੰਨਾ ਭਰਾਵਾਂ ਕੋਲੇ ਪੋਕਲੈਨ ਮਸ਼ੀਨਾਂ ਹੈਗੀਆਂ ਨੇ, ਉਹਨਾਂ ਨੂੰ ਬੇਨਤੀ ਆ, ਅਪੀਲ ਆ ਕਿ ਬਾਈ ਆਹ ਮਿਲੀ ਆ ਕਿਸੇ ਭਰਾ ਕੋਲੋਂ ਜੇਸੀਬੀ ਮਿਲੀ ਆ, ਪਰ ਜੇਸੀਬੀ ਪਤਾ ਨਹੀਂ ਉੱਥੇ ਲਿਜਾਵਾਂਗੇ। ਜੇਸੀਬੀ ਕਈ ਵਾਰੀ ਆਇਆ ਹੁੰਦਾ ਉਹ ਟਾਇਰ 'ਚ ਗੋਲੀ ਮਾਰ ਕੇ ਵੀ ਪੈਂਚਰ ਕਰ ਦੇਣਗੇ, ਇਹਨੇ ਗਾਹਾਂ ਫੇਰ ਨੀ ਤੁਰਨਾ, ਕਿਉਂਕਿ ਲੰਮੀਆਂ ਉੱਚੀਆਂ ਕੰਧਾਂ ਕੱਢੀਆਂ ਹੋਈਆਂ ਨੇ, ਬਹੁਤ ਸਖਤ ਪ੍ਰਬੰਧ ਕੀਤੇ ਹੋਏ ਨੇ। ਤੇ ਮੇਰਾ ਵੀਰ ਤੁਹਾਨੂੰ ਅਪੀਲ ਆ, ਜਿੰਨਾ ਭਰਾਵਾਂ ਕੋਲੇ ਪੋਕਲੈਨ ਮਸ਼ੀਨਾਂ ਹੈਗੀਆਂ ਨੇ, ਉਹ ਸਾਡਾ ਮੇਰਾ ਵੀਰ ਸਾਥ ਦੇਣ ਵੱਧ ਤੋਂ ਵੱਧ। ਇੱਥੇ ਕੱਲ ਨੂੰ ਪੋਕਲੈਨ ਮਸ਼ੀਨਾਂ ਤੇ ਢੋਲ ਹੁੰਦੇ ਨੇ ਆਪਣੇ ਸਪਰੇਅ ਵਾਲੇ ਵੱਡੇ ਢੋਲੇ ਟਰੈਕਟਰ ਵਾਲੇ ਮਗਰ, ਉਹ ਲੈ ਕੇ ਆਉਣ। ਇਹ ਦੋ ਚੀਜ਼ਾਂ ਦੀ ਬਹੁਤ ਵੱਡੇ ਪੱਧਰ ਤੇ ਲੋੜ ਆ ਜੇ ਬਾਰਡਰ ਤੋੜਨਾ ਤਾਂ। ਤੇ ਬਾਰਡਰ ਤੋੜਨਾ ਹੀ ਤੋੜਨਾ, ਹਰ ਹਾਲ ਤੋੜਨਾ ਹੈ ਤੇ ਦਿੱਲੀ ਪਹੁੰਚਣਾ ਹੀ ਪਹੁੰਚਣਾ। ਇਹ ਹੁਣ ਸਾਡੀ ਇੱਜ਼ਤ ਦਾ ਵੀ ਸਵਾਲ ਆ, ਸਾਡੀ ਅਣਖ ਦਾ ਵੀ ਸਵਾਲ ਹੈ ਤੇ ਸਾਡੀ ਹੋਂਦ ਦਾ ਵੀ ਸਵਾਲ ਹੈ, ਸਾਡੀਆਂ ਆਉਣ ਵਾਲੀਆਂ ਨਸਲਾਂ, ਫਸਲਾਂ, ਸਾਡੇ ਭਵਿੱਖ ਦਾ ਸਵਾਲ ਹੈ। ਸੋ ਆਜੋ ਮੇਰਾ ਵੀਰ, ਸਾਨੂੰ ਜਿਹੜੀਆਂ ਚੀਜ਼ਾਂ ਦੀ ਲੋੜ ਹੈ ਉਹ ਤੁਹਾਨੂੰ ਦੱਸਦਾ। ਹੁਣ ਕੱਲ ਨੂੰ ਸਾਨੂੰ ਜੇ ਪੋਕਲੈਨ ਮਸ਼ੀਨਾਂ ਮਿਲ ਜਾਂਦੀਆਂ ਨੇ ਤਾਂ ਪੰਜਾਂ ਮਿੰਟਾਂ ਦਾ ਕੰਮ ਹੈ, ਬਾਰਡਰ ਨੇ ਟੁੱਟ ਜਾਣਾ। ਹੁਣ ਤੁਹਾਡੇ ਸਿਰ ਤੇ ਖੜਾ, ਬਹੁਤ ਕੋਸ਼ਿਸ਼ ਕਰੀ ਜਾਂਦੇ ਆ ਅਸੀਂ, ਬਥੇਰੇ ਬੰਦਿਆਂ ਨੂੰ ਫੋਨ ਲਾਈ ਜਾਂਦੇ ਆ, ਪਰ ਬੰਦੇ ਹਾਮੀ ਨਹੀਂ ਭਰਦੇ ਮੇਰਾ ਵੀਰ। ਯਾਰ ਇਹ ਮਸਲਾ ਇਹ ਸਾਡਾ ਨਿੱਜ ਦਾ ਰੌਲਾ ਨਹੀਂ ਆ, ਕਿਸੇ ਕਿਸਾਨ ਆਗੂ ਦਾ ਨਿੱਜੀ ਮਸਲਾ ਨਹੀਂ ਹੈ। ਜਿਹੜੇ ਇੱਥੇ ਨੌਜਵਾਨ ਵਿਚਾਰੇ ਇੱਥੇ ਆ ਕੇ ਫੱਟੜ ਹੋ ਗਏ, ਸਿਰ ਪੜਵਾ ਗਏ, ਯਾਰ ਇੰਨਾ ਬੁਰਾ ਹਾਲ ਹੈ, ਗੋਲੀਆਂ ਵੀ ਖਾ ਗਏ ਫਿਰ ਛਾਤੀ 'ਚ ਕਿਸੇ ਦੇ ਲੱਤ 'ਚ, ਇਹ ਉਹਨਾਂ ਦਾ ਵੀ ਕੋਈ ਮਸਲਾ ਨਹੀਂ ਹੈਗਾ। ਮਸਲਾ ਸਾਰੇ ਇਕੱਠੇ ਹੋ ਕੇ ਲੜ ਰਹੇ ਆ ਕਿ ਸਾਡੇ ਆਉਣ ਵਾਲੇ ਸਾਡੀ ਸੱਭਿਅਤਾ ਦਾ ਸਵਾਲ ਆ। ਸੋ ਆਓ ਬਾਈ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਹ ਚੀਜ਼ਾਂ ਲੈ ਕੇ ਇੱਥੇ ਪਹੁੰਚੋ ਜਿਹੜੀ ਚੀਜ਼ਾਂ ਦੀ ਲੋੜ ਹੈ, ਕਿਉਂਕਿ ਪੋਕਲੈਨ ਤੋਂ ਬਿਨਾਂ ਇੱਥੇ ਇਹ ਜਿਹੜਾ ਬਾਰਡਰ ਟੁੱਟਣਾ ਨਹੀਂ, ਕਿਉਂਕਿ ਇਸ ਤਰੀਕੇ ਨਾਲ ਕੰਧਾਂ ਪੰਜ ਫੁੱਟ ਚੌੜੀ, ਦਸ ਫੁੱਟ ਉੱਚੀ ਕੰਕਰੀਟ ਦੀ ਕੰਧ ਵਿੱਚ ਸਰੀਏ ਪਾ ਕੇ, ਇੱਕ ਨਹੀਂ ਪੰਜ ਕੰਧਾਂ ਐ ਲੇਅਰਾਂ ਬਣਾਈਆਂ ਹੋਈਆਂ ਨੇ, ਉਹਦੇ ਲਈ ਲੋੜ ਪੈ ਰਹੀ ਹੈ। ਕਿਉਂਕਿ ਪਿਛਲੇ ਵਾਰੀ ਜਦੋਂ ਆਪਾਂ ਵੀਹ ਸੌ ਵੀਹ ਦੇ ਵਿੱਚ ਤੋੜੇ ਸੀਗੇ, ਉਹ ਟਰੈਕਟਰ ਹੀ ਖਿੱਚ ਕੇ ਲੈ ਜਾਂਦੇ ਸੀ, ਉਹ ਟਰੈਕਟਰ ਦਾ ਹੀ ਫੌ ਨਹੀਂ ਪੈਂਦਾ, ਜਿੱਡਾ ਮਰਜ਼ੀ ਜਾ ਕੇ ਆਪਾਂ ਸੰਗਲ ਪਾ ਲਈਏ ਮਗਰ। ਸੋ ਇਹ ਚੀਜ਼ ਦੀ ਲੋੜ ਆ ਬਾਈ, ਇਹ ਚੀਜ਼ਾਂ ਲੈ ਕੇ ਆਪਾਂ ਕੱਲ ਨੂੰ ਸਾਡੇ ਕੋਲੇ ਇੱਥੇ ਜਿਹੜੇ ਭਰਾ ਆ ਸਕਦੇ ਆ ਬਾਈ ਬਣ ਕੇ ਕੋਸ਼ਿਸ਼ ਕਰੋ, ਫਿਰ ਸੱਜਣ ਬੇਲੀ ਕੋਲ ਹੈਗੀ ਆ ਮਸ਼ੀਨ, ਤੇ ਉਹ ਲੈ ਕੇ ਆਓ ਮੇਰਾ। ਖਨੌਰੀ ਵਾਲੇ ਪਾਸੇ ਵੀ ਲਿਆਉਣੀਆਂ ਨੇ ਤੇ ਸ਼ੰਭੂ ਵਾਲੇ ਪਾਸੇ ਵੀ ਲਿਆਉਣੀਆਂ ਨੇ, ਪਰ ਜਿਹੜਾ ਜ਼ਬਰ, ਜਿਹੜਾ ਜ਼ੁਲਮ ਮੋਦੀ ਸਰਕਾਰ ਕਰਨ ਤੇ ਉਤਰੀ ਹੋਈ ਆ, ਇਹ ਜ਼ਬਰ ਦਾ ਜ਼ੁਲਮ ਦਾ ਜਵਾਬ ਆਪਾਂ ਸਬਰ ਨਾਲ, ਏਕੇ ਨਾਲ, ਸੰਜਮ ਨਾਲ, ਦ੍ਰਿੜਤਾ ਦੇ ਨਾਲ, ਦਲੇਰੀ ਜੁਰਤ ਦੇ ਨਾਲ ਦੇਣਾ ਮੇਰਾ ਵੀਰ। ਆਓ ਯਾਰ ਆਪਾਂ ਸਾਰੇ ਇਕੱਠੇ ਹੋ ਕੇ ਮੇਰਾ ਵੀਰ ਸ਼ੰਭੂ ਵਾਲੇ ਪਾਸੇ ਵੀ ਕੋਈ ਮਸ਼ੀਨਾਂ ਲਿਆ ਸਕਦੇ, ਉਧਰ ਵੀ ਲੈ ਕੇ ਜਾਓ ਨੇੜੇ ਆ ਜਿੱਧਰ, ਇੱਧਰ ਜੇ ਖਨੌਰੀ ਵਾਲੇ ਪਾਸੇ ਆਪਾਂ ਮਸ਼ੀਨਾਂ ਲਿਆ ਸਕਦੇ ਆ, ਇੱਧਰ ਵੀ ਲੈ ਕੇ ਆਓ। ਤੇ ਵੱਧ ਤੋਂ ਵੱਧ ਜਿਹੜੇ ਨੌਜਵਾਨ ਖਾਸ ਕਰਕੇ ਘਰਾਂ ਥੱਲੇ ਬੈਠੇ ਆ, ਵੱਧ ਤੋਂ ਵੱਧ ਵਹੀਰਾਂ ਘੱਤੋ ਦੋਨੇ ਪਾਸੇ, ਜਿੱਧਰ ਨੇੜੇ ਲੱਗਦਾ ਖਨੌਰੀ ਨੇੜੇ ਲੱਗਦਾ ਖਨੌਰੀ ਆ ਜਾਓ, ਸ਼ੰਭੂ ਨੇੜੇ ਲੱਗਦਾ ਸ਼ੰਭੂ ਪਹੁੰਚ ਜਾਓ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।